ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਮੁੱਲੇ ਤੇ ਅਲੀਗੇਸ਼ਨ ਲੱਗੇ ਇਹ ਵੀਰ ਜੀ ਕੋਗ ਪਤਾ ਨਹੀਂ ਕੋਈ ਆਪਸ ਵਿੱਚ ਇਹਨਾਂ ਦਾ ਕੋਈ ਝਗੜਾ ਹੀ ਮਾੜਾ ਮੋਟਾ ਹੀ ਕੋਈ ਏਡੀ ਵੱਡੀ ਗੱਲ ਨਹੀਂ ਕੋਈ ਵੈਰ ਨਹੀਂ ਕਿਹੜੇ ਜਮੀਨਾਂ ਵਾਲੇ ਕ ਜਿਹੜਾ ਸਾਡਾ ਵੈਰ ਇਹ ਮਾੜਾ ਮੋਟਾ ਹੀ ਕੋਈ ਆਪਸ ਵਿੱਚ ਇਹਨਾਂ ਦਾ ਕੋਈ ਝਗੜਾ ਵਾ ਚਲੋ ਤੂੰ ਤੂੰ ਮੈਂ ਮੈਂ ਹੋਈ ਆ ਹੋ ਗੱਲ ਰਾਤ ਹੋਈ ਜਿਹੜੀ ਹੋਈ ਮੁੜ ਕੇ ਕੋਈ ਗੱਲ ਨਹੀਂ ਹੋਈ ਮੇਰਾ ਬੇਟਾ ਗਿਆ ਮਾਲੀ ਉਥੇ ਗੁਰਦੁਆਰੇ ਬੈਠਾ ਆ ਜਦੋਂ ਇਹ ਘਟਨਾਵਾਰਦਾਤ ਹੁੰਦੀ ਆ ਮੈਨੂੰ ਵੀ ਕੋਈ ਫੋਨ ਕਰਕੇ ਦੱਸਦਾ ਆ ਕਿ ਉਹਨੇ ਆਪਣੀ ਘਰ ਦੀ ਮਾਰ ਦਿੱਤੀ ਗੋਲੀ ਮਾਰ ਕੇ ਤੇ ਫੇਰ ਅਸੀਂ ਬੇਟੇ ਨੂੰ ਦੱਸਿਆ ਤੇ ਬੇਟੇ ਤੁਹਾਡੇ ਦਾ ਨਾਮ ਲੇਤਾ ਜਾ ਰਿਹਾ ਵੀ ਉਹਦੇ ਵੱਲੋਂ ਨਜ਼ਾਇਰ ਆ ਵੀਰ ਜੀ ਨਜ਼ਾਇਰ ਆ ਉਦੋਂ ਮੌਕੇ ਤੇ ਵਾਰਦਾਤ ਕਿੱਥੇ ਸੀਗਾ ਤੁਹਾਡਾ ਮੁੰਡਾ ਮੇਰਾ ਬੇਟਾ ਟਿੰਗਰਾ ਕਰਨ ਵਾਲੀ ਗੁਰਦੁਆਰੇ ਸਾਹਿਬ ਦੇ ਵਿੱਚ ਹੀ ਸੀਗਾ ਜਾ ਕੇ ਹਾਂਜੀ ਹੈਗਾ ਜੀ ਸਾਡੇ ਕੋਲ ਹਾਂ ਹੈਗਾ ਮੇਰੇ ਕੋ ਪ੍ਰੂਫ ਹੈ ਮੰਗ ਕੀ ਕਰਦੇ ਪ੍ਰਸ਼ਾਸਨ ਅਸੀਂ ਇਹੋ ਮੰਗ ਕਰਦੇ ਆ ਸਚਾਈ ਦਾ ਸਾਥ ਦਿਓ ਤੁਸੀਂ ਵੇਖੋ ਜਾ ਕੇ ਕੱਢੋ ਉਹਦੀਆਂ ਲੋਕੇਸ਼ਨਾਂ ਕੱਢੋ ਵੀ ਉਹ ਕਿੱਥੇ ਆ ਕਿੱਥੇ ਨਹੀਂ ਆ ਤੇ ਜਿਹੜੇ ਕੈਮਰੇ ਉਹਦੇ ਘਰੋਂ ਖੜੇ ਆ ਨਾ ਉਹਦੇ ਵੀ ਜਾ ਕੇ ਵੇਖੋ ਤੇ ਉਹ ਕੱਢੋ ਜੇ ਮੇਰਾ ਬੇਟਾ ਗਲਤ ਆ ਤੇ ਅਸੀਂ ਆਪ ਪਿੱਛੇ ਹਟ ਜਾਈਏ ਜਿੱਥੋਂ ਮਰਜ਼ੀ ਮੇਰੇ ਪੁੱਤ ਨੂੰ ਫੜ ਲਓ ਜਿਹੜੀ ਬੀਬੀ ਰਾਣੀ ਗਈ ਮੈਨੂੰ ਉਹਦਾ ਵੀ ਦੁੱਖ ਹੈ ਕਿਉਂਕਿ ਉਹਦਾ ਵੀ ਬੱਚਾ ਛੋਟਾ ਤੇ ਮੇਰੇ ਬੱਚੇ ਦਾ ਬੱਚਾ ਤੇ ਬਿਲਕੁਲ ਛੋਟਾ ਆ 12 ਤੇ 13 ਵਰਿਆ ਹੁੰਦਾ ਆ ਕੋਈ ਜ਼ਿਆਦਾ ਵੱਡਾ ਨਹੀਂ ਆ ਸਾਨੂੰ ਉਹਦਾ ਵੀ ਦੁੱਖ ਬਹੁਤ ਹੈ ਕਿ ਮੇਰੇ ਬੱਚੇ ਦੇ ਬੱਚੇ ਅੱਲ ਵੀ ਵੇਖਿਆ ਜਾਵੇ। ਬੇ ਕੀ ਕਰਨ ਦਾ ਉਹਨੂੰ ਇੰਨਾ ਕਰ ਸਕਦਾ। ਤਾਂ ਮੈਂ ਇਹੋ ਮੈਂ ਪੁਲਿਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਵੀ ਮੇਰੇ ਬੱਚੇ ਦਾ ਸਾਥ ਦੋ, ਸੁਚਾਈ ਦਾ ਸਾਥ ਦੋ। ਸਾਰੇ ਸਾਨੂੰ ਵੀ ਇਹੋ ਹੀ ਕਿਸੇ ਨੇ ਫੋਨ ਕੀਤਾ। ਚਲੋ ਆਪਣੇ ਥਲੋ ਖੜਾ ਛਡਾਂਦੇ ਹੋਏ ਤੇ ਤੁਹਾਡੇ ਮੁੰਡਿਆਂ ਦਾ ਮੇਰੇ ਬੇਟਿਆਂ ਦਾ ਨਾਂ ਲਾ ਦਿੱਤਾ ਹੈ। ਮੇਰੇ ਤਾਂ ਬੇਟਾ ਉੱਥੇ ਹੈਗਾ ਹੀ ਨਹੀਂ ਆ ਇਹਨਾਂ ਆਪ ਹੀ ਪਤਾ ਨਹੀਂ ਰਲੀ ਭੁਗਤ ਕਰਕੇ ਨਹੀਂ ਤੇ ਮੈਨੂੰ ਇਹ ਦੱਸੋ ਵੀ ਹੁਣ ਬਗਾਨਾ ਬੰਦਾ ਤੁਸੀਂ ਮਿਢ ਵਾਲੇ ਮੈਨੂੰ ਤੁਹਾਡਾ ਨਾਂ ਨਹੀਂ ਵੀਰ ਪਤਾ ਵੀ ਕਿ ਤੁਹਾਡਾ ਨਾਂ ਕੀ ਹੈ ਤੇ ਕੀ ਨਹੀਂ ਜਾਂ ਤੁਸੀਂ ਮੈਨੂੰ ਦੱਸੋਗੇ ਤੇ ਜਾਂ ਕੋਈ ਦੱਸੂਗਾ ਫੇਰ ਹੀ ਮੈਨੂੰ ਪਤਾ ਲੱਗਣਾ ਉਹਨੇ ਆਪਣੇ ਘਰ ਦੀ ਘਰ ਦੀ ਨੂੰ ਦੱਸਿਆ ਇਹ ਨਾਂ ਆ ਲਈ ਨਾ ਲਬ ਦਾ ਨਾਂ ਲਈ ਨਿਸ਼ਾਨ ਦਾ ਨਾਂ ਲਈ ਉਹਨੂੰ ਕਰਮਾ ਵਾਲੀ ਨੂੰ ਵੀ ਵਿਚਾਰੀ ਨੂੰ ਪਤਾ ਹੋਣਾ ਵੀ ਇਹ ਮੇਰੇ ਖੂਨ ਦੇ ਪਿਆਸੇ ਬਣੇ ਆ ਤੇ ਉਹ ਉਤਰੇ ਨਾਂ ਲਈ ਗਈ ਤੇ ਅਸੀਂ ਤੇ ਜਦੋਂ ਵੇਣੇ ਆਣੇ ਆ ਪੀ ਤੱਕ ਤੱਕ ਇਹਨੂੰ ਤੇ ਪਤਾ ਹੀ ਨਹੀਂ ਹੋਣਾ ਵੀ ਮੇਰੀ ਡੇਅਰਸ ਕਰਨ ਹਾਂ ਮਾ ਤੇ ਇਹ ਹੋ ਨਿਆ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਪ੍ਰਸ਼ਾਸਨ ਦਾ ਵੀ ਅਫਸਰਾਂ ਦਾ ਵੀ ਕਿ ਜੋ ਵੀ ਸਚਾਈ ਸਚਾਈ ਸਾਹਮਣੇ ਲਿਆਓ ਲਾਭ ਦਾ ਵੀ ਛੋੜਾ ਜਾ ਬੱਚਾ ਜੇ ਤੇ ਨੋਬੀ ਦਾ ਨਿਸ਼ਾਨ ਦਾ ਮੇਰੇ ਬੇਟੇ ਦਾ ਵੀ ਗਲਤ ਨਾ ਆ ਰਿਹਾ ਮੇਰਾ ਬੇਟਾ ਵੀ ਉਸ ਵਕ ਲੈ ਡਿੰਗ ਰਿਆ ਕਰਨੋਲੀ ਗੁਰਦੁਆਰੇ ਸਾਹਿਬ ਮੱਥਾ ਟੇਕ ਰਿਆ ਸੀ ਦੋਵੇਂ ਨਾਲ ਸੀ ਕਿ ਹਾਂਜੀ ਦੋਵੇਂ ਜਾਣੇ ਮੱਥਾ ਟੇਕ ਰਏ ਸੀ ਕੀ ਗਲਤ ਕਰ ਰਿਹਾ ਕਿ ਲੜਾਈ ਹੋਈ ਆ ਰਾਤ ਹੋਈ ਆ ਇਹ ਇਹਨਾਂ ਨੇ ਜੀ ਸਾਰਿਆਂ ਦੀਂ ਇੱਕ ਨਹੀਂ ਥੋੜੀ ਹੁੰਦੀ ਆ 11 ਵਜੇ ਇਹਨਾਂ ਨੇ 11:30 ਵਜੇ ਆਂਦੇ ਕਤਲ ਹੋਇਆ ਤੇ ਉਦੋਂ ਇਹ ਗੁਰਦੁਆਰੇ ਸਾਹਿਬ ਮੱਥਾ ਟੇਕਣ ਟੇ ਸੀ ਹੂੰ ਤੇ ਇਹਨਾਂ ਦੇ ਵਿੱਚ ਕੋਈ ਹੱਥ ਨਹੀਂ ਹੈਗਾ ਕਾਦੀ ਗੱਲੋਂ ਨਾ ਕਾਦੀ ਗੱਲੋਂ ਲੈਂਦਾ ਕੋ ਪ੍ਰਾਣੀ ਨਾ ਜਿਵੇਂ ਨਾ ਨਹੀਂ ਇਹ ਕੋਈ ਰੰਜਿਸ਼ ਨਹੀਂ ਹੈ ਕਿ ਕੋਈ ਮਾੜਾ ਮੋਟਾ ਲੜਾਈ ਝਗੜਾ ਕੋਈ ਹੈਗਾ ਹੈ ਇਹਨਾਂ ਦਾ ਹੂੰ ਫੋਰ ਤੇ ਕੋਈ ਗੱਲ ਬਾਤ ਨਹੀਂ ਹੈ ਵੀ ਹੂੰ ਤੇਰੀ ਇਹ ਕਿ ਇਨਸਾਫ ਦਿੱਤਾ ਜਾਵੇ ਮੇਰੇ ਬੱਚੇ ਦੀ ਛੋਟੀ ਜੀ ਬੇਟੀ ਹੈ 1.5 ਸਾਲ ਦੀ ਹੂੰ ਕਿਰਪਾ ਕਰਕੇ ਤੇ ਇਹੋ ਹੀ ਸਰਕਾਰ ਤੇ ਪੁਲਿਸ ਅਫਸਰਾਂ ਨੂੰ ਕਹਿੰਦੀ ਆ ਕਿ ਸਾਡੇ ਤੇ ਬੱਚਿਆਂ ਨੂੰ ਨੁਸਾਤ ਦਵਾਓ ਕੋਈ ਨਕਬਰੀ ਕਰਾਓ ਸਭ ਕੁਝ ਵੇਖੋ ਕਿ ਸਾਡੇ ਬੱਚਿਆਂ ਨੂੰ ਸਾਡੇ ਨੂੰ ਕੀ ਵੱਡੇ ਪ੍ਰਸ਼ਾਸਨ ਨੂੰ ਮਿਲੇ ਨਹੀਂ ਵੀ ਸਾਡਾ ਨਜਾਇਜ਼ ਆ ਰਿਆ ਨਾ ਹੌਣ ਮਿਲਾਂਗੇ ਕਹੇ ਬੇ ਸਰਕਾਰ ਨੂੰ ਬੇਨਤੀ ਕਰਦੇ ਆਂ ਅਸੀਂ ਪੁਲਿਸ ਅਫਸਰਾਂ ਨੂੰ ਕਿ ਸਾਡੇ ਬੱਚਿਆਂ ਦੀ ਨਕਵਾਰੀ ਲਈ ਜਾਵੇ ਸਚਾਈ ਸਾਹਮਣੇ ਲਿਆਂਈ ਜਾਵੇ ਜੇ ਸਾਡੇ ਬੱਚੇ ਗਲਤ ਹੋਣਗੇ ਤਾਂ ਅਸੀਂ ਆਪ ਖਾ ਉਹਨਾਂ ਨੂੰ ਫੜਾਵਾਗੇ ਇਸ ਗੱਲ ਦਾ ਅਜੇ ਪੱਕਾ ਹੱਥ ਪਤਾ ਨਹੀਂ ਲੱਗਾ ਜੀ ਕੋਈ ਸੀਸੀਟੀਵੀ ਆਈ ਸਾਹਿਬ ਨਹੀਂ ਅਜੇ ਮਿਲਿਆ ਨਹੀਂ ਕੋਈ ਕਦੋਂ ਤੱਕ ਉਮੀਦ ਰੱਖਣ ਪਰਵਾਦੇ ਮੈਂ ਬੱਸ ਬੱਸ ਉਹ ਅਫਸਰ ਜਿਹੜੀਆਂ ਵਾ ਉਹ ਰੀਡ ਕਰ ਰਹੀਆਂ ਅਫਸਰ ਤੇ ਜਦੋਂ ਵੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਅਫਸਰ ਮੁੱਖ ਅਫਸਰ ਸਾਹਿਬ ਥਾਣਾ ਰਾਸਾ ਸੀ ਤੇ ਅਜੇ ਬਾਅਦ ਦੀ ਕਿ